ਸੰਮੇਲਨ ਵਾਲੀ ਲਾਈਵ ਵਿੱਚ ਆਪ ਸਭ ਦਾ ਸਵਾਗਤ ਹੈ ਬਲਵੰਤ ਸੰਮੇਲਨ ਵਾਲੀ ਲਾਈਵ ਵਿੱਚ ਆਪ ਸਭ ਦਾ ਸਵਾਗਤ ਹੈ ਪੀ ਐਸ ਯੂ ਵੱਲੋਂ ਮਹਿਲਾ ਡਾਕਟਰ ਨਾਲ ਬਲੱਤ ਘਰ ਅਤੇ ਹੱਤਿਆ ਲਈ ਜ਼ੁਮੇਵਾਰ ਦੋਸ਼ੀਆਂ ਨੂੰ ਸਖਤ ਸਜ਼ਾ ਦਿਵਾਉਣ ਨੂੰ ਲੈ ਕੇ ਕੀਤਾ ਗਵਰਨਮੈਂਟ ਕਾਲਜ ਵਿੱਚ ਰੋਸ਼ ਪ੍ਰਦਰਸ਼ਨ ਇੱਕ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੀ ਕਹਿਣਾ ਕਰੀਏ ਅਸੀਂ ਜਿਹੜਾ 8 ਅਗਸਤ ਨੂੰ ਕਲਕੱਤਾ ਦੇ ਵਿੱਚ ਇੱਕ ਆਰਜੀ ਕਾਲਜ ਦੇ ਵਿੱਚ ਮਹਿਲਾ ਨਾਲ ਗਈ ਟ੍ਰੇਨਿੰਗ ਡਾਕਟਰ ਸੀਗੀ ਉਹਦੇ ਨਾਲ ਰੇਪ ਹੋਇਆ ਹੈ ਗੈਂਗ ਰੇਪ ਕੋ ਦਾ ਕਪੜਾ ਕੀਤਾ ਗਿਆ ਸੀ ਉਹਦੇ ਵਿਰੋਧ ਦੇ ਵਿੱਚ ਉਸ ਮਹਿਲਾ ਨੂੰ ਇਨਸਾਫ ਦੇ ਹੋਂਦ ਲਈ ਬਰਾਤ ਕਰਿਆ ਨੂੰ ਸਜਾਵਾਂ ਦਬਾਉਣ ਦੇ ਲਈ ਅਸੀਂ ਅੱਜ ਸਰਕਾਰੀ ਕਾਲਜ ਮੁਕਸਰ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਇਹ ਜਿਵੇਂ ਸਰਕਾਰੀ ਕਾਲਜ ਕੱਲਾ ਮੁਕਸਰ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਕੀਤਾ ਜਾ ਰਿਹਾ ਹਾਂਜੀ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਟੂਡੈਂਟ ਨੇ ਉਹਨਾਂ ਦੀ ਕਾਲ ਆ ਵੀ ਜਿੱਥੇ-ਇਥੇ ਵੀ ਇਹ ਪ੍ਰੋਟੈਸਟ ਹੋ ਸਕਦੇ ਆ ਉੱਥੇ ਹੁਣ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਹੈਗੇ ਆ ਉਹ ਹੋਰ ਹੈ ਮੇਰੇ ਨਜ਼ਰੋਂ ਅਤਿ ਰੋਕ ਕੀ ਲੱਗਦਾ ਕਿਤੇ ਜਿਹੜੀਆਂ ਔਰਤਾਂ ਜਾਂ ਜਿਹੜੀਆਂ ਬੱਚੇ ਉਹ ਸੁਰੱਖਿਤ ਹੈ ਆ ਕੋਈ ਸੁਰੱਖਿਆਤਾ ਕਿਸੇ ਦੇਖੀ ਸਾਜਦੇ ਕਿ ਇਹ ਆ ਤਾਂ ਕੇਸ ਹੋ ਉਹ ਨੇ ਜਿਹੜੇ ਸਾਹਮਣੇ ਆਉਂਦੇ ਨੇ ਉੰਰੇ ਪੈਕਾਂਡ ਹੋ ਗਿਆ 2012 ਵਾਲਾ 2018 ਦੇ ਵਿੱਚ ਆਸੀਪਾ ਨਾਮ ਦਾ ਕੇਸ ਹੋ ਗਿਆ ਆ ਨਾਬਾ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਹ ਪਸਟੇਰ ਦੀ ਵਿਦਿਆਰਥਣ ਦੇ ਨਾਲ ਦਾ ਸਰਕਾਰੀ ਕਾਜ ਦੇ ਵਿੱਚ ਹੋ ਗਿਆ ਹੋਰ ਕਿੰਨੇ ਨੇ ਇਹੋ ਜਿਹੇ ਕੇਸ ਜਿਹੜੇ ਸਿਰਫ ਸਾਹਮਣੇ ਆਉਂਦੇ ਨੇ ਔਰ ਜਿਹੜੇ ਕੇਸ ਸਾਜਤਾ ਕਰਜਿਸਟਰੀ ਨਹੀਂ ਹੁੰਦਾ ਜਿਨ੍ਹਾਂ ਦੀ ਇੰਟਰਨੈਟ ਕਨੈਕਟ ਦਾ ਕਾਹਚ ਹੀ ਨਹੀਂ ਹੋਣੀ ਔਰ ਬਹੁਤ سارے ਕੇਸ ਹੋਣਗੇ ਪਰ ਤੁਹਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ ਖਾਸ ਕਰਕੇ ਭਾਰਤ ਦੇ ਵਿੱਚ ਔਰਤਾਂ ਸੁਰੱਖਿਅਤ ਨੇ ਜਿੱਥੇ ਔਰਤਾਂ ਨੂੰ ਇੱਕ ਵਸਤੂ ਸਮਝਿਆ ਜਾਂਦਾ ਹੋਵੇ ਜਿੱਥੇ ਔਰਤਾਂ ਸਿਰਫ ਨਾਰਿਆਂ ਤੱਕ ਸੀਮਤ ਰਹਿ ਗਈਆਂ ਹੋਣ ਮੈਂ ਆਪਣੀ ਸਰਕਾਰ ਤੋਂ ਮਾਰਾ ਦਾ ਹੱਕ ਹੋਵੇ ਇਸ ਤਰ੍ਹਾਂ ਦੀ ਮੰਗ ਕਰਦੇ ਇਹ ਤਾਂ ਇੱਕ ਇਸ ਤਰ੍ਹਾਂ ਦਾ ਕਾਨੂੰਨ ਬੰਨਣਾ ਚਾਹੀਦਾ ਅਸੀਂ ਚਾਹੁੰਦੇ ਕਿ ਸਮਾਜ ਦੇ ਵਿੱਚ ਔਰਤਾਂ ਨੂੰ ਐਜ਼ ਹਿਊਮਨ ਬੀਇੰਗ ਦੇ ਰੂਪ ਡੀਲ ਕਰਨਾ ਚਾਹੀਦਾ ਕਿ ਔਰਤਾਂ ਦੀ ਜਿਹੜੀ ਹੈਗੀ ਇੱਕ ਤੇਸਤੀਆ ਵਸਨੀ ਨੇ ਦੁਨੀਆ ਦੇ ਵਿੱਚ ਇਹ ਵੀ ਮਨੋੱਖ ਨੇ ਇਹਨਾਂ ਦੀ ਵੀ ਆਪਣੀ ਇੱਕ ਦੁਨੀਆ ਇੱਥੇ ਜਿਵੇਂ ਸਰਕਾਰ ਦਾਅਵੇ ਕਰਦੀ ਕਿ ਔਰਤਾਂ ਪ੍ਰਤੀ ਬੜੇ ਸਖਤ ਤੋਂ ਸਖਤ ਕਾਨੂੰਨ ਬਣਾਏਗੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਦੇਖੋ ਜਿਵੇਂ 2012 ਦੇ ਵਿੱਚ ਨਰਪੈ ਕਾਂਡ ਹੋ ਰਿਆ ਸੀਗਾ ਉਦੋਂ ਵਰਮਾ ਕਮਿਸ਼ਨ ਬਣਿਆ ਸੀਗਾ ਕਿ ਜਿੱਥੇ ਵੀ ਕੰਮ ਕਾਜ ਵਾਲੀਆਂ ਸੰਸਥਾਵਾਂ ਨੇ ਉੱਥੇ ਇੱਕ ਵੂਮਨ ਸੈਲ ਜ਼ਰੂਰ ਹੋਣਾ ਚਾਹੀਦਾਗਾ ਜਿਹੜਾ ਨਾ ਘਰਾਮਾਂ ਦੇ ਖਿਲਾਫ ਕਾਰਵਾਈ ਕਰੇ ਔਰ ਸਾਡਾ ਇਹ ਸਿਸਟਮ ਦੇਖੋ ਇਤਨਾ ਕਾਨੂੰਨ ਦੇ ਜੋ ਸਾਡੇ ਸੰਵਿਧਾਨ ਦੇ ਵਿੱਚ ਹੈਗਾ ਕਿ ਔਰਤਾਂ ਬਰਾਬਰ ਨੇ ਉਥੋਂ ਦੇ ਜਿਹੜੇ ਮੂਲ ਨੇ ਉਹ ਭੰਗ ਤੇ ਭੰਗ ਕਰਕੇ ਔਰਤਾਂ ਦੀ ਇੱਥੇ ਬੇਪਤੀ ਹੋ ਰਹੀ ਆ ਬੇਸਤ ਦੇ ਵਿੱਚ ਬੇਸਤ ਦੇ ਵਿੱਚ ਪ੍ਰਧਾਨ ਮੰਤਰੀ ਵੀ ਟੱਕ ਨਹੀਂ ਕਰਤਾ ਹੈਗਾ ਬਸ ਇੱਕ ਇਹ ਆਉਂਦੀ ਆ ਕਿ ਜੇ ਜਦੋਂ ਉਹਨਾਂ ਨੂੰ ਪਛੀ ਹੋ ਗਈ ਤਾਂ ਕੋਈ ਸਜ਼ਾ ਹੋਗੀ ਉਹ ਖਬਰਾਂ ਦੇ ਵਿੱਚ ਆਉਣੀ ਕਿ ਜਾਂ ਜੋ ਦੇਸ਼ ਦੇ ਵਿੱਚ ਅਫਸ਼ੀ ਘਟਾਉਣਾ ਵਾਪਰੇ ਸਵਾਇ ਕਿ ਇਹ ਕਹਿਣ ਦੇ ਕਿ ਹੋਈਆਂ ਕਿੱਦਾਂ ਦਾ ਵਾਪਰਨੀयां ਨਹੀਂ ਚਾਹੀਦੀਆਂ ਸਾਨੂੰ ਸੱਖਾਂ ਮਹੀਆ ਕਰਨੀ ਚਾਹੀਦੀ ਆ ਉਹ ਵੀ ਸ਼ਰਮੀਆਂ ਡਿਬੇਟ ਕਰਦਾਗਾ ਤੇ ਇਹੋ ਜਿਹੀਆਂ ਕਿਹੜਾ ਖਬਰਾਂ ਦੇ ਵਿੱਚ ਵੱਧ ਸ਼ਰਮ ਨੂੰ ਜਿਵੇਂ ਦਿਨ ਬਰ ਦਿਰ ਔਰਤਾਂ ਤੇ ਅਤਿਆਚਾਰ ਹੋ ਰਿਹਾ ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋ ਸਕਦਾ ਅਸੀਂ ਜੀ ਹੌਣ ਮਗਰ ਦਿਨ ਸਾਡੀ ਅਸੀਂ ਚਾਹੁੰਦੇ ਆ ਕਿ ਸਾਡੀ ਲੜਾਈ ਜਿਹੜੀ ਆ ਤਾਂ ਨਹੀਂ ਬਹੁਤ ਲੰਮੀ ਆ ਸਾਰੇ ਸਮਾਜ ਦੇ ਵਿੱਚ ਔਰਤਾਂ ਨੂੰ ਆਪਦੀ ਲੜਨੀ ਪੈਣੀ ਆ ਸਾਨੂੰ ਇਸ ਪ੍ਰਬੰਧ ਤੋਂ ਸਾਨੂੰ ਇਸ ਸਰਕਾਰ ਤੋਂ ਨਿਆਂ ਪ੍ਰਣਾਲੀ ਤੋਂ ਕੋਈ ਉਮੀਦ ਨਹੀਂ ਹੈਗੀ ਅਸੀਂ ਲੰਮੇ ਸਮੇਂ ਤੋਂ ਨਕਨਾਵਾਂ ਦਾ ਸਾਰੀਆਂ ਔਰਤਾਂ ਸਾਹਮਣਾ ਕਰਦੀਆਂ ਆ ਰਹੀਆਂ ਅਸੀਂ ਆਪਦੀ ਹੋਈ ਮਰਜੀ ਜ਼ਿੰਦਗੀ ਦੇ ਵਿੱਚ ਇਹ ਸਾਰਾ ਕੁਝ ਫੇਸ ਕਰਦੇ ਆਂ ਔਰ ਇਸ ਕਿਤੇ ਸਾਨੂੰ ਤਾਂ ਰੋਜ਼ ਇਹ ਲੜਾਈ ਲੜਨੀ ਪੈਂਦੀ ਆ ਔਰ ਅਸੀਂ ਪੰਜਾਬ ਪੂਰੇ ਨੇ ਇਹਨਾਂ ਵੱਲੋਂ ਵੀ ਜੇਕਰ ਕੋਈ ਕਾਲ ਆਉਂਦੀ ਆ ਅਸੀਂ ਇਹ ਜਿਹੜੀ ਕਾਲ ਜੇ ਨਹੀਂ ਲੱਗਦੀ ਜਿਵੇਂ ਕੋਈ ਔਰਤਾਂ ਮੰਨੋ ਆਪਦੇ ਹੱਕਾਂ ਪ੍ਰਤੀ ਨਹੀਂ ਬਾਇਟ ਹੁੰਦੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਆਰਤਨ ਰਦੀ ਸ਼ਕਤੀ ਨੂੰ ਪਛਾਣਨਾ ਚਾਹੀਦਾ ਔਰ ਤੁਹਾਨੂੰ ਕਹਿੰਦੇ ਵਿੱਚ ਕਮਜ਼ੋਰ ਸਮਝਿਆ ਜਾਂਦਾਗਾ ਪਰ ਜੇਰੀ ਆਪ ਤਾਂ ਇੱਕ ਪੂਜੀ ਜ਼ਿੰਦਗੀ ਨੂੰ ਜਾਨ ਦੇ ਸਕਦੀ ਹੈਗੀ ਇੱਕ ਜੀਵਨ ਦੇ ਸਕਦੀ ਹੈ ਦੂਸਰੇ ਨੂੰ ਨਵਾਂ ਉਹ ਔਰਤ ਆਪ ਦੀ ਪ੍ਰੋਟੈਕਸ਼ਨ ਲਈ ਅਜੀ ਸੱਟਾ ਦੇ ਲਈ ਵੀ ਉਹ ਬਹੁਤ ਸਕਦੇ ਉਹ ਚੰਨੀ ਪਾਵ ਰਹੀਗੀ ਆ ਔਰ ਇਹ ਮੈਂ ਇਹ ਕਹਿਣਾ ਚਾਹਵਾਗੇ ਕਿ ਜਿਹੜਾ ਅੱਜ ਦੇ ਟਾਈਮ 'ਚ ਜਿਹੜਾ ਸੋਸ਼ਲ ਮੀਡੀਆ ਆ ਇਸ ਦੇ ਵੀ ਜਿਹੜੇ ਕਿ ਦੁਰਵਰਤਤ ਕੀਤੀ ਆ ਰਹੀ ਹੈ ਜਿਹੜੇ ਇਹਦੇ ਵਿੱਚ ਕੁਝ ਵੈਬਸਾਈਟਸ ਹੈਗੇ ਆ ਗਿਆ ਕ੍ਰੋਮ ਤੇ ਜਿਹੜੇ ਖੁੱਲਦੇ ਹੈਗੇ ਪੌਲ ਵੀਡੀਓਸ ਵਾਲੀਆਂ ਹੈਗੀਆਂ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਬੈਨ ਕਰਨਾ ਚਾਹੀਦਾ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਮੋਬਾਈਲ ਹੈਗਾ ਹਨਾ ਇਹ ਹਰੇਕ ਦੇ ਜਿਹੜੀ ਨਿੱਜੀ ਚੀਜ਼ ਹੈਗੀ ਆ ਪਰ ਜਿਹੜਾ ਮੋਬਾਈਲ ਆ ਆਪਣੇ ਦਿਮਾਗ ਤੋਂ ਇਸ ਤਰੀਕੇ ਨਾਲ ਤਾਂ ਆ ਕਿ ਜਿਹੜੀ ਚੀਜ਼ ਆਪਾਂ ਨਹੀਂ ਵੀ ਦੇਖਣਾ ਚਾਹਦੇ ਉਹ ਵੀ ਉਸ ਤਰੀਕੇ ਦੇ ਜਿਹੜੇ ਕੀ ਆ ਆਪਣੇ ਨੋਟੀਫਿਕੇਸ਼ਨ ਆਉਂਦੇ ਰਹਿੰਦੇ ਆ ਗਿਆ ਜਿਸ ਨਾਲ ਜਿਹੜੇ ਕੀ ਆ ਨੌਜਵਾਨ ਜਿਹੜਾ ਉਹ ਮੁੰਡਾ ਆ ਜਾਂ ਲੜਕੀਆਂ ਆ ਬਹੁਤ ਸਾਰੇ ਆ ਇਸ ਤਰੀਕੇ ਨੂੰ ਵੇਖ ਕੇ ਹਨਾ ਇਸ ਵੀਡੀਓਜ਼ ਨੂੰ ਦੇਖ ਕੇ ਜਿਹੜੇ ਆਪਾਂ ਨਹੀਂ ਦੇਖਣਾ ਚਾਹਦੇ ਉਸ ਤਰੀਕੇ ਨੂੰ ਵੇਖ ਕੇ ਉਹ ਲੱਗਿਆ ਬਹੁਤ ਜ਼ਿਆਦਾ ਬਿਲਕੁਲ ਆਪਾਂ ਕੀ ਆਪਣੇ ਇਸਤਜ਼ਾਦ ਦੇ ਭੈਣ ਭਰਾ ਦੇ ਬੈਠੇ ਹੋਣ ਨੇ ਦੂਜੇ ਨੂੰ ਮੋਬਾਈਲ ਦੇਣ ਲੱਗੇ ਮੈਂ ਅੱਜ ਕੱਲ ਡਰਦੇ ਆ ਕਿ ਹਾਂਜੀ ਦੇਖੋ ਮੋਬਾਈਲ ਦੇਣ ਲੱਗੇ ਤਾਂ ਤਾਹੇ ਡਰਦੇ ਹੈਗੇ ਨਾ ਕਿਉਂਕਿ ਉਹਦੇ ਤੇ ਇੰਨੀ ਸਾਰੀਆਂ ਗੰਧਮੰਦ ਚੀਜ਼ਾਂ ਦਿਖਾਈ ਉਹ ਸਾਈਡ 'ਤੇ ਗਲਤ ਰਾਹ ਪੈ ਜਾਂਦਾ ਹੈਗਾ ਫਿਰ ਜਿਹੜਾ ਕੀ ਉਹਨੂੰ ਰੋਕਿਆ ਨਹੀਂ ਜਾ ਸਕਦਾ ਇਸ ਲਈ ਕਹੇਗੀ ਸਰਕਾਰ ਤੋਂ ਇਹ ਮੰਗ ਕਰਦੇ ਅਗੇ ਜਿਹੜੀਆਂ ਵੀ ਇਹ ਵੈਬਸਾਈਟਸ ਚੱਲਦੀਆਂ ਹੈਗੀਆਂ ਜਿਹੜੇ ਵੀ ਇਹ ਨਾ ਧੰਦਾ ਬਣਾ ਕੇ ਲੋਕ ਕੰਮ ਕਰ ਰਹੇ ਹੈਗੇ ਪੈਸਾ ਕਮਾਉਂਦੇ ਇੱਕ ਜ਼ਰੀਆ ਬਣਾਇਆ ਹੋਇਆ ਹੈਗਾ ਇਹਨਾਂ ਨੂੰ ਜਿਹੜਾ ਕਿ ਬੈਨ ਕਰਨਾ ਚਾਹੀਦਾ ਹੈਗਾ ਸਰਕਾਰ ਸਰਕਾਰ ਨੂੰ ਇਹ ਵੱਡੇ ਤੌਰ ਤੇ ਪਹਿਲੇ ਆਧਾਰ ਤੇ ਜਿਹੜਾ ਕਿ ਇਹ ਅਪੀਲ ਕਰਦੇ ਹੈਗੇ ਅੱਜ ਜਿਵੇਂ ਆਪਣੇ ਪੰਜਾਬ ਚ ਆਪ ਰਹਿ ਰਹੇ ਪੰਜਾਬ ਪੰਜਾਬ ਦੇ ਵਸਨੀਕ ਆ ਪੰਜਾਬ ਸਰਕਾਰ ਦਾ ਕਿੰਨਾ ਘੋਰਤਾ ਪ੍ਰਤੀਯੋਗਦਾਨ ਹੈ ਦੇਖੋ ਪੰਜਾਬ ਸਰਕਾਰ ਤਾਂ ਸਿਰਫ ਪਹਿਲਾ ਚੰਨੀ ਸੀਗਾ ਉਹ ਐਲਾਨ ਮੰਤਰੀ ਸੀਗਾ ਇਹ ਗਰੰਟੀ ਗਰੰਟੀ ਖੇਡ ਰਹੇ ਹੈਗੇ ਨਾ ਤਾਂ ਇਹਨਾਂ ਨੇ ਨਾ ਅੱਜ ਦੇ ਟਾਈਮ ਦੇ ਵਿੱਚ ਆਪਨੇ ਫਲੈਕਸ ਬੋਰਡ ਤੇ ਖਰਚਾ ਕਿੰਨਾ ਹੈਗਾ ਅਗਰ ਇਹ ਹੀ ਅਗਰ ਇਹਨਾਂ ਨੇ ਖਰਚਾ ਐਜੂਕੇਸ਼ਨ ਤੇ ਕੀਤਾ ਹੁੰਦਾ ਤਾਂ ਅੱਜ ਜਿਹੜੇ ਅੱਠ ਕਾਲਜ ਜਿਹੜੇ ਪ੍ਰਾਈਵੇਟ ਹੋਇਆ ਗਿਆ ਇਹ ਨਾ ਹੋਏ ਹੁੰਦੇ ਤਾਂ ਇਹਨਾਂ ਤੋਂ ਤੁਸਾਂ ਨੂੰ ਕੋਈ ਆਸ ਨਹੀਂ ਜਿਵੇਂ ਇੱਕ ਔਰਤਾਂ ਨੂੰ ਪੀੜਤ ਨੂੰ ਲੈ ਕੇ ਜਿਵੇਂ ਐਸਸੀ ਬੱਚੇ ਆ ਜਾਂ ਕਿਸੇ ਹੋਰ ਮੁੱਦੇ ਤੇ ਕਾਲਜਾਂ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਕੋ ਬੱਚੇ ਨੂੰ ਦਿੱਕਤ ਆ ਰਹੀਆਂ ਹੁੰਦੇ ਬਾਰੇ ਕੀ ਕਹਿਣਾ ਚਾਹੁੰਦੇ ਆਂ ਦੇਖੋ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਹੈਗੀਆਂ ਇਹ ਦਿੱਕਤਾਂ ਤਾਂ ਹੀ ਦੂਰ ਹੋ ਸਕਦੇ ਜੇਕਰ ਸਾਡਾ ਉਹ ਸੀਐਮ ਜਿਹੜਾ ਕੀ ਆ ਹਨ ਭਗਵੰਤਬਾਨ ਇਹ ਜੇਕਰ ਸੀਰੀਅਸ ਹੋਗਾ ਇਹਦਾ ਤੇ ਸੈਕਟਰ ਕੋਈ ਨਹੀਂ ਫੋਕਸ ਕਰ ਸਕਦੇ ਕਿ ਨਹੀਂ ਇਹਨਾਂ ਨੂੰ ਕੋਈ ਇਹ ਦੇਖ ਰਿਹਾ ਹੈਗਾ ਕਿ ਸਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਹੈਗਾ ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਸੱਤਾ ਤੇ ਭਾਇਆ ਤੇ ਅੱਜ ਇਹ ਵੇਲੇ ਲੋਕਾਂ ਦਾ ਜਿਨਾ ਹਰਾਮ ਕਰ ਰਿਹਾ ਗਿਆ ਹੈ ਅਗਲਾ ਪ੍ਰੋਟੈਕਟ ਤੁਹਾਡੇ ਕੀ ਹੈ